ਓਹੋ, ਖੁਸ਼ ਹੋਈਆਂ ਪਈਆਂ ਅੱਜ ਪਿੰਡ ਭਾਜੀ ਵੰਡ ਕੇ ਆਈਆਂ। ਪਿੰਡ ਫਿਰ ਪਿੰਡ ਨਹੀਂ ਗਈਆਂ?
ਪਿੰਡ ਨਹੀਂ ਗਈਆਂ।
ਪਿੰਡ ਦੇ ਹਾਂ, ਇੱਧਰ ਇੱਧਰ ਆ ਉਰੇ ਉਰੇ ਗਈਆਂ ਜਿਹੜੇ ਆਪਣੇ ਅੱਡੇ ਜੇ ਤੇ ਘਰ ਨੇ।
ਪਿੰਡ ਉਦੋਂ ਵੰਡਾਂਗੇ ਜਦ ਰਾਜੇ ਦਾ ਪਾਰਟੀ ਹੋਏਗੀ ਨਾ।
ਹਾਂ, ਉਦੋਂ ਵੰਡਾਂਗੇ, ਸਾਰੇ ਪਿੰਡ 'ਚ ਵੰਡਾਂਗੇ ਉਦੋਂ, ਜਿੱਦਾਂ ਫਤਿਹ ਵਾਲੀ ਲੱਡੂ ਵੰਡੇ ਸੀਗੇ।
ਅਮਨ, ਤੂੰ ਸਾਰੇ ਤੋੜ ਹੀ ਦੇਣੀ ਗੋਭੀ।
ਤੇ ਅੱਜ ਸਾਡੀਆਂ ਭੈਣਾਂ ਗਈਆਂ ਸਕੂਟਰੀ ਤੇ ਭਾਜੀ ਵੰਡਣ।
ਮਾਰਾ ਰੱਖੀ।
ਫਾਸਟ ਸਰਵਿਸ ਅਮਨ।
ਅੱਜ ਡਾਇਲੋਗ ਬਣਦਾ ਸੋਨੂੰ ਸਕੂਟੀ ਵਾਲੇ, ਅਮਨ ਸਕੂਟੀ ਵਾਲੇ ਜਿਹੜੇ ਕਮੈਂਟ ਕਰ।
ਉਹ ਭਾਜੀ ਦਾ ਮੈਸੇਜ ਆਇਆ ਸੀ WhatsApp ਤੇ ਭੈਣ ਦਾ।
ਅੱਛਾ।
ਹਾਂ, ਭੈਣ ਇਹੀ ਲਿਖਣ ਦੇ ਨੇ।
ਭਾਜੀ ਨੇ ਕਿ ਭੈਣ ਨੇ?
ਪਤਾ ਨਹੀਂ ਭੈਣ ਹੈ ਕਿ ਭਾਜੀ ਹੈ।
ਭੈਣ ਕੇ ਭਾਜੀ ਏ।
ਆਹੋ, ਉਹਨਾਂ ਦਾ ਅਮਨ ਆਇਆ ਫੇਰ ਉਹਨਾਂ ਨਹੀਂ, ਉਹਨਾਂ ਨੇ ਅਮਨ ਤੁਹਾਨੂੰ ਦੱਸਿਆ ਤੇ ਤੈਨੂੰ ਪੂਰਾ ਐਡਰੈਸ ਉਹਦਾ ਪਾਠ ਦਾ ਵੀ ਚੁਪਹਿਰਾ ਸਾਹਿਬ ਹੁੰਦਾ ਏ।
ਅਮਨ, ਚੀਮਾ ਸਾਹਿਬ ਕਹਿ ਰਹੇ ਤਾਂ ਹੋਊਗਾ ਸ਼ਬੀਨਾ
ਚੀਮੇ ਅਮਨ, ਮੇਰੇ ਸਲਾਹ ਚੀਮੇ ਪਤਾ ਕਰ ਲਈਏ, ਚੱਲਿਆ ਕਰੀਏ।
ਚੀਮੇ ਅਮਨ ਭਿੱਖੀ ਵਾਲੇ ਤੋਂ ਪਤਾ ਕਰ ਲਈਆਂ, ਪ੍ਰੀਤ ਹੋਰਾਂ ਤੋਂ।
ਹਾਂ, ਉਹਨਾਂ ਦਾ ਪਤਾ ਕਰ ਲੈ ਤੇ ਆਪਾਂ ਜਦੋਂ ਟਾਈਮ ਲੱਗਿਆ ਕਰੇਗਾ ਫਿਰ ਆਪਾਂ ਚੱਲਿਆ ਕਰਾਂਗੇ।
ਟਾਈਮ ਕੱਢਣਾ ਪੈਣਾ।
ਟਾਈਮ ਕੱਢਣਾ ਪੈਗਾ ਕਿ ਟਾਈਮ ਕੀ।
ਹਾਂ, ਹੋਰ ਕੀ ਹੈ। ਤੇ ਮੈਂ ਕੱਲ ਸ਼ਿਮਲੇ ਦੇਖ ਕੇ ਹੈਰਾਨ ਅਮਨ, ਜਿੰਨੀ ਸੇਵਾ।
ਮੇਰਾ ਬੰਦਾ ਨਹੀਂ ਲੱਭਣ ਦਿਆ, ਕਿੱਥੇ ਕੱਲਿਆ ਜੇ?
ਤੇਰਾ ਬੰਦਾ ਆਟਾ ਲੈਣ ਗਿਆ, ਤੇਰਾ ਬੰਦਾ ਆਟਾ ਲੈਣ ਗਿਆ।
ਮੈਨੂੰ ਪੈਗ ਲਾ ਲੈਂਦੇ ਪਹਿਲਾਂ, ਫਿਰ ਫੇਰ ਗੱਲ ਕਰੀ।
ਲਾਲਾ ਲਾਲਾ ਲਾਲਾ, ਮੈਂ ਤੈਨੂੰ ਪੁੱਛਣ ਲੱਗੀ, ਮੈਨੂੰ ਤੇ ਉਹਦਾ ਵੀ ਤੇ ਚੇਤਾ ਭੁਲਾ ਛੱਡਿਆ ਏ।
ਆਈ ਤਾਂ ਉਹਨਾਂ ਬਬਰੇ ਕੋਲ ਦੁੱਧ ਪੀਤਾ,
ਮੇਰਾ ਬੰਦਾ ਨਹੀਂ ਲੱਭਣ ਦਿਆ, ਮੇਰਾ ਬੰਦਾ ਨੀ ਲੱਭਣ ਦਿਆ।
ਤੇਰਾ ਬੰਦਾ ਆਟਾ ਲੈਣ ਗਿਆ ਏ, ਤੇਰੇ ਬੰਦੇ ਨੂੰ ਆਟਾ ਲੈਣ ਭੇਜਿਆ ਏ।
ਉੱਥੋਂ ਹੀ ਪਾਣੀ ਪੀਤਾ, ਉੱਥੋਂ ਹੀ ਦੁੱਧ ਪੀਤਾ।
ਮੈਨੂੰ ਐ ਰਮਨ ਕੋਲੋਂ ਪਾਣੀ ਪੀਣੇ, ਮੇਰਾ ਗਲਾ ਸੁੱਕਿਆ ਪਿਆ ਸੀ।
ਤੇ ਫਿਰ ਪੀ ਲੈਂਦੀ, ਕਹਿ ਤਾਂ ਦਿੰਦੀ।
ਗੱਲਾਂ ਦਾ ਜਨੂਨ ਹੀ।
ਨਹੀਂ, ਸਕੂਟਰੀ ਤੇ ਤੁਹਾਨੂੰ ਭਾਜੀ ਵੰਡਣ ਭੇਜਿਆ, ਤੁਹਾਨੂੰ ਕੀ ਪਾਣੀ ਦਾ ਪਿਆਸਣਾ ਲੱਗ ਗਿਆ ਸੀ?
ਲੈ ਗਲਾ ਜਿਹੜਾ ਧੂਆ ਵੱਜਣ ਡਿਆ ਸਿੱਧਾ ਠਾਹ ਕਰਕੇ ਬਾਹਰ ਨਿਕਲ
ਬਾਹਰ ਤਾਂ ਨਿਕਲ ਗਿਆ ਨਾ,
ਸਹੀ ਗੱਲ ਹੈ।
ਕੇ ਤਾਂ ਵੇਖ।
ਨਾਸਾਂ ਵਗਣ ਲੱਗ ਪਈਆਂ।
ਵੈਦਰ ਬਾਰੇ ਬਹੁਤ ਮੈਂ ਕੋਈ ਗੱਲ ਦੱਸਣ ਲੱਗੀ ਹਾਂ ਸ਼ਿਮਲੇ ਦੀ, ਚੇਤਾ ਭੁਲਾਤਾ।
ਚੱਲ ਦੱਸ ਫਿਰ।
ਸੱਚਾ ਪਾਠ ਦੀ ਗੱਲ ਚੱਲਣ ਦੀ ਸੀ। ਸ਼ਿਮਲੇ ਸੱਚੀ ਵੇਖ ਕੇ ਹੈਰਾਨ ਕਿ ਇੰਨੀ ਸੇਵਾ, ਇੰਨੀ ਸ਼ਰਧਾ ਭਾਵਨਾ।
ਸ਼ਰਧਾ ਇੱਥੇ ਆਪਣੇ ਪਿੰਡਾਂ 'ਚ ਨਹੀਂ।
ਅਮਨ, ਕਿਹੜੀ ਚੀਜ਼ ਦਾ ਉੱਥੇ ਲੰਗਰ ਨਹੀਂ ਸੀ ਤੇ ਐਡੀ ਵੱਡੀ ਸਾਰੀ ਸਕਰੀਨ ਲਾ ਰੱਖੀ।
ਅਮਨ, ਉਥੇ ਮਾਲ ਰੋਡ ਤੇ।
ਮਾਲ ਰੋਡ ਤੇ ਬਿਲਕੁਲ ਜਿੱਥੇ ਚਰਚ ਨਹੀਂ ਹੈਗਾ, ਬਿਲਕੁਲ ਟੌਪ ਤੇ ਉੱਥੇ।
ਦੱਸੋ ਹੈ।
ਤੇ ਮੈਂ ਵੱਡੀ ਸਾਰੀ ਸਕਰੀਨ ਲਾ ਰੱਖੀ।
ਚਲੋ ਵੇਖਿਆ ਹੁਣ, ਚਲੋ ਕੋਈ ਮਤਲਬ
ਆਪਣੇ ਉਧਰ ਤੇ ਪ੍ਰਭਾਤ ਫੇਰੀਆਂ ਨਿਕਲਦੀਆਂ ਨੇ।
ਇੱਧਰ।
ਨਹੀਂ, ਮਤਲਬ ਵੀ ਗੁਰਦੁਆਰਾ ਤੇ ਪ੍ਰਕਾਸ਼ ਹੋਣਗੇ,
ਹਾਂ
ਹਾਂ ਹਾਂ, ਨਗਰ
ਮਤਲਬ ਵੀ ਨਗਰ ਕੀਰਤਨ ਨਹੀਂ ਹੈਗਾ।
ਯਾਰ, ਕੱਢਣਾ ਚਾਹੀਦਾ ਨਾ।
ਕੀਰਤਨ ਹੋਣਾ ਚਾਹੀਦਾ ਵੈਸੇ।
ਅਸੀਂ ਚਾਹੁੰਦੇ ਸੀ ਵੀ ਸੇਵਾ ਕਰਨੀ ਨਗਰ ਕੀਰਤਨ ਤੇ।
ਨਹੀਂ ਹੈਗਾ ਨਗਰ ਕੀਰਤਨ, ਪਤਾ ਕੀਤਾ?
ਨਾ ਮੈਂ ਪੁੱਛ ਲਿਆ ਸੀ ਬਾਬਾ ਜੀ ਉਹ ਗੱਲ ਕਰਨੀ।
ਆਹ ਦੇਖੋ, ਫਤਿਹ ਗੰਨ ਬਣਾ ਕੇ ਲੈ ਕੇ ਆਇਆ।
ਦੇਖੋ ਮੈਂ ਨਹੀਂ, ਮੇਰਾ ਫੋਨ ਵੀ ਨਹੀਂ ਲੱਭਣ ਦਿਆ ਤੇ ਮੇਰਾ ਬੰਦਾ ਵੀ ਨਹੀਂ ਲੱਭਣ ਦਿਆ।
ਸੋਨੂੰ ਦੇਖ ਲੈਣੀ ਉਹਨੇ ਇੰਨੇ। ਕੀ ਨਹੀਂ ਲੱਭਣ ਦਿਆ?
ਫੋਨ ਵੀ ਨੀ ਲੱਭਣ ਦਿਆ ਤੇ ਬੰਦਾ ਵੀ ਨਹੀਂ ਲੱਭਣ ਦਿਆ।
ਫੋਨ ਦਾ ਤੇ ਪਤਾ ਨਹੀਂ, ਫੋਨ ਤੇਰਾ ਬੁਟੀਕ 'ਚ ਨਾ ਹੋਵੇ, ਬੰਦਾ ਤੇਰਾ ਆਟਾ ਲੈਣ ਗਿਆ, ਤੈਨੂੰ ਦੱਸ ਤਾਂ ਦਿੱਤਾ ਕਿੰਨੀ ਵਾਰੀ। ਲਓ ਜੀ, ਸਬਜ਼ੀ ਆਪਾਂ ਕੱਟਤੀ, ਤੜਕਾ ਲਾਤਾ ਦੀਦੀ। ਕੀ?
ਨਹੀਂ, ਮੇਰਾ ਬੰਦਾ ਭੇਜਿਆ ਕਿ ਵੀ ਮੇਰੇ ਮਗਰੋਂ।
ਅੱਛਾ,
ਅਸੀਂ ਕੱਲਿਆਂ ਨੇ ਰੋਟੀ ਖਾਣੀ, ਤੁਸੀਂ ਵੀ
ਹੋਰ
ਤੇਰਾ ਬੰਦਾ ਇਕੱਲਾ ਤੇਰਾ ਨਹੀਂ, ਸਾਡਾ ਵੀ ਉਹ ਕੁਛ ਲੱਗਦਾ ਕੋਈ
ਤਾਂ ਖਾਣੀ ਹੈ।
ਉਹ ਸੁਣਦੀ ਤੇ ਮੈਨੂੰ ਕਹਿੰਦੀ ਕਹਿੰਦੀ ਮੇਰੇ ਮੁੰਡੇ ਨੂੰ ਲੈ ਕਿੱਦਾਂ ਗਿਆ, ਮੇਰੇ ਬੰਦੇ ਨੂੰ ਭੇਜਿਆ ਕਿੱਦਾਂ?
ਭਰਾ ਭਾਈ।
ਮੇਰਾ ਬੰਦਾ ਨਹੀਂ ਲੱਭਣ ਦਿਆ,
ਅਮਨ ਭੱਕ ਗਈ, ਅਮਨ ਦੇ ਬੰਦੇ ਨੂੰ ਕੰਮ ਕਹਿਤਾ ਤੇ।
ਮੇਰਾ ਬੰਦਾ ਨਹੀਂ ਲੱਭਣ ਦਿਆ ਫਤਿਹ।
ਕਮਲੀਏ, ਤੁਸੀਂ ਸਕੂਟਰੀ ਤੇ ਬਹਿ ਕੇ ਵਲੌਗ ਬਣਾਉਣਾ ਸੀ, ਕਿੱਡੀ ਹਿੱਟ ਸਟੋਰੀ ਬਣਨੀ ਸੀ ਤੁਹਾਡੀ।
ਕੋਈ ਨਾ, ਹੁਣ ਬਣ ਜੂ ਸੋਰੀ।
ਹਾਂ, ਕਿ ਮਾਡਰਨ ਨੂੰ ਵਿਚਾਰੀਆਂ ਤੁਰ ਕੇ ਨਹੀਂ ਗਈਆਂ ਭਾਜੀ ਵੰਡਣ, ਸਕੂਟਰੀ ਤੇ ਗਈਆਂ।
ਅਮਨ, ਫੋਨ ਕਰੀ ਮਾੜਾ ਜਿਹਾ।
ਫਤਿਹ, ਹੋਰ ਕੀ ਰਹਿ ਗਿਆ ਹੁਣ? ਅਮਨ ਨੂੰ ਤਾਂ ਬੰਦੇ ਦੀ ਟੈਨਸ਼ਨ ਪੈ ਗਈ। ਫਤਿਹ, ਹੁਣ ਕੀ ਬਣਾਉਣ ਲੱਗੇ ਹੋ? ਹੈਂ? ਉਹ ਮੈਂ ਜਾਨੂ, ਹੁਣ ਕੀ ਬਣਾਉਣ ਲੱਗੇ ਹੋ?
ਹਾਏ, ਇੰਨੀ ਸਾਨੂੰ ਰੌਣਕ ਉੱਥੇ, ਲਾਈਟਾਂ ਹੀ ਲਾਈਟਾਂ ਲਾ ਰੱਖੀਆਂ। ਸਾਨੂੰ ਚੱਲ ਸਟੂਡੈਂਟਸ ਕਰਕੇ ਟਾਈਮ ਹੀ ਨਹੀਂ ਮਿਲਿਆ ਹੈਗਾ ਉੱਥੇ ਸ਼ੂਟ ਕਰਨ ਦਾ। ਇੰਨੀ ਰੌਣਕ। ਉਹ ਆ ਗਈ ਅਮਨ ਦਾ ਬੰਦਾ।
ਨਾਲੇ ਅਮਨ ਨੂੰ ਗਾਲਾਂ ਪੈਣੀਆਂ।
ਹਾਂ, ਨਾਲੇ ਅਮਨ ਦੇ ਗਾਲਾਂ ਪੈਣੀਆਂ ਹੁਣ ਦੇਖੀ। ਭਾਈ ਨੇ ਕਹਿਣਾ ਤੁਹਾਨੂੰ ਹੁਣ ਚੇਤਾ ਆਇਆ।
ਨਹੀਂ, ਮੈਂ ਤਾਂ ਸਵੇਰ ਦੀ ਕਹਿ ਰਹੀ ਹਾਂ, ਮੇਰੀ ਨਹੀਂ ਕਿਸੇ ਨੇ ਸੁਣੀ ਤੇ ਹੁਣ ਮੇਰਾ ਕੀ ਕਸੂਰ?
ਹਾਂ, ਫਿਰ ਕਿਸੇ ਨੇ ਸੁਣੀ ਨਹੀਂ ਹੈਗੀ, ਇਗਨੋਰ ਮਾਰੀ ਹੈ।
ਮੈਨੂੰ ਕਿਹੜਾ ਕੋਈ ਸਮਝਦਾ, ਅਗਲਾ ਕਹਿੰਦਾ ਵੀ।
ਮੇਰਾ ਕੋਈ ਕਸੂਰ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਤੇ ਢੋਲੀ ਹੁਣ ਵੇਖੀ ਆ ਕੇ ਵੀ ਉਹਦੇ ਚ ਆਟਾ ਹੈ ਨਹੀਂ।
ਅੱਜ ਫਤਿਹ ਸਾਡੇ ਨੇ ਬਣਾਈ ਹੈ ਗੰਨ, ਵੇਖੋ ਕਿੰਨੀ ਘੈਂਟ ਗੰਨ।
ਸਾਨੂੰ ਕਹਿੰਦੇ ਨਾ ਹਥਿਆਰ ਰੱਖੋ, ਹਥਿਆਰ ਰੱਖਣੇ ਸ਼ੁਰੂ ਕਰਤੇ ਹੁਣ ਕੋਲ। ਭਾਜੀ ਪੂਰੇ ਗੁੱਸੇ 'ਚ ਨੇ, ਭਾਜੀ ਪੂਰੇ ਗੁੱਸੇ 'ਚ।
ਪਿਛਲਾ
ਹਟਾ ਹਟਾ।
ਅੰਦਰ ਜਾ ਕੇ, ਅੰਦਰ ਜਾ ਕੇ ਦਿਖਾਇਆ। 2 ਘੰਟੇ ਲੱਗਿਆ ਹਾਂ ਨਿੱਕੀ ਜੀ ਗੰਨ ਬਣਾਉਣ ਨੂੰ। ਹੈ, ਮੈਨੂੰ ਤਾਂ ਲੱਗਿਆ ਕਿਤੇ ਬੜੀ ਵੱਡੀ ਗੰਨ ਬਣਾਉਂਦਾ ਪਿਆ ਤੂੰ।
ਵੱਡੀ ਹੋਈ ਹੈ, ਛੋਟੀ ਹੈ ਫਿਰ।
ਹੋਰ ਛੋਟੀ ਜਿਹੀ ਤਾਂ ਹੈਗੀ ਆ, ਜਿਹੜੀ ਪਟਾਕੇ ਪਾਉਣ ਵਾਲੀ ਨਹੀਂ ਆਉਂਦੀ ਹੈਗੀ, ਉਹ ਵਾਲੀ।
ਗਗਨ, ਥੋੜਾ ਗੈਸ ਘੱਟ ਕਰੀ।
ਲੋ ਜੀ, ਮੇਰੇ ਜਾਣ ਪਿੱਛੋਂ ਇਹਨਾਂ ਨੇ ਇੱਕ ਨਵੀਂ ਡਿਸ਼ ਦਾ ਜਿਹੜਾ ਹੈਗਾ ਆ ਕੀ ਕੀਤਾ ਆ, ਅਵਿਸ਼ਕਾਰ ਕੀਤਾ ਆ। ਤੇ ਹੁਣ ਉਹ ਮੈਂ ਸਮਾਨ ਤਿਆਰ ਕਰਕੇ ਦਿੰਨੀ ਆ। ਮੈਂ ਕਿਹਾ ਵੀ ਅਮਨ ਨੂੰ ਕਿ ਨਹੀਂ, ਗੋਭੀ ਨਹੀਂ ਉਬਾਲਣੀ। ਨਹੀਂ ਨਹੀਂ, ਉਬਾਲਣੀ ਏ। ਸਬਜ਼ੀ ਘੁਲ ਜੀ ਗਈ, ਬਸ ਸਵਾਦ ਬਣੀ ਹੋਵੇ। ਤੇ ਗਾਇਸ, ਤੁਹਾਨੂੰ ਮੇਰਾ ਸ਼ਿਮਲੇ ਵਾਲਾ ਕਿਵੇਂ ਲੱਗਿਆ? ਮਨਦੀਪ ਦੀਦੀ ਵਿਚਾਰੇ ਕਹਿੰਦੇ ਕਿ ਸ਼ੁਕਰ ਆ ਗਗਨ ਤੂੰ ਗਈ ਨਹੀਂ, ਤੇ ਤੂੰ ਇਹ ਕਹਿਣਾ ਸੀ ਕਿ ਬਲਿੰਦਰ ਆਉਣਗੇ ਤੇ ਮੈਂ ਜਾਵਾਂਗੀ, ਬਲਿੰਦਰ ਬਿਨਾਂ ਗਗਨ ਨੇ ਸਾਹ ਨਹੀਂ ਲੈਣਾ। ਸਹੀ ਗੱਲ ਆ, ਬਲਿੰਦਰ ਬਿਨਾਂ ਸੱਚੀ ਮੇਰਾ ਸਾਹ ਲੈਣਾ ਵੀ ਔਖਾ। ਅਸੀਂ ਬਣਾਉਣ ਲੱਗੇ ਮੂਲੀਆਂ ਦੀ ਚਟਨੀ, ਸਾਡੇ ਪੇਕੇ ਬਣਾਉਂਦੇ ਹੁੰਦੇ ਸੀਗੇ, ਤੇ ਮੈਂ ਹੁਣ ਉਹਦਾ ਸਮਾਨ ਤਿਆਰ ਕਰਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹਦੀ ਰੈਸਪੀ। ਤੇ ਅੱਜ ਨਾ ਅਮਨ ਹੋਰੀ ਜਦੋਂ ਭਾਜੀ ਵੰਡਣ ਗਈਆਂ, ਸਾਰੇ ਕਹਿੰਦੇ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ ਜਾਣ ਦਾ, ਸਾਰੇ ਕਹਿੰਦੇ ਸੈਲੀਬ੍ਰਿਟੀ ਆ ਗਏ। ਸਾਰੇ ਇੰਨੇ ਖੁਸ਼ ਹੋਏ, ਮਤਲਬ ਜਿੰਨੇ ਵੀ ਜਿਨ੍ਹਾਂ ਜਿਨ੍ਹਾਂ ਕੋਲੇ ਗਈ ਸੀਗੀ, ਉਹਨਾਂ ਉਹਨਾਂ ਦੇ ਦੱਸ ਰਹੀ ਸੀਗੀ ਮੈਨੂੰ ਅਮਨ ਹੋਰੀ ਆ ਕੇ। ਮੈਂ ਤਾਂ ਜਾ ਨਹੀਂ ਪਾਈ ਨਾਲ, ਕਿਉਂਕਿ ਫਿਰ ਐਂ ਸੀਗਾ ਫਟਾਫਟ ਸਕੂਟਰੀ ਤੇ ਜਾ ਕੇ ਵੰਡ ਆਓ, ਵੀ ਆਪਾਂ ਤਿੰਨਾਂ ਜਣੀਆਂ ਨੇ ਕੀ ਕਰਨਾ ਹਨਾ ਜਾ ਕੇ। ਸਾਡੇ ਪਿੰਡ ਤਾਂ ਉੱਧਰ ਹੁੰਦੇ ਨਹੀਂ ਹੈਗੇ ਜਿੱਦਾਂ ਲੱਗੀ ਉਹ ਵੰਡ ਆਉਂਦੇ ਹੁੰਦੇ ਆ, ਪਰ ਇੱਥੇ ਅਸੀਂ ਆਪ ਹੀ ਗਏ ਸੀਗੇ।
ਮੰਮਾ, ਪੱਖਾ ਆਪ ਹੀ ਚੱਲੀ ਜਾਂਦਾ ਨਾ, ਤਾਰ ਲਈ ਉਹਦੀ। ਉਹਨੂੰ ਹਵਾ ਪੈ ਰਹੀ ਹੈ ਤਾਂ ਚੱਲ ਰਿਹਾ।
ਬੱਦਲ ਕਿਹੜੇ ਟਾਈਮ ਦਾ ਬਣਿਆ?
ਬੱਦਲ ਨਹੀਂ ਹੈਗਾ, ਧੁੱਪ ਹੈ ਨਾ, ਉਹ ਨਾ ਉਹ ਹੈ ਭਾਫ।
ਹੋਰ ਧੁੱਪ ਕਿੱਥੇ, ਹਨੇਰਾ ਜੇ 5 ਵਜੇ ਤੇ ਮੌਸਮ ਐ ਹੋਇਆ ਪਿਆ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਏ।
ਦੇਖੋ ਜੀ, ਕਿੰਨੀ ਧੁੱਪ ਹੋ ਰਹੀ ਹੈ ਬਾਹਰ, ਕੜਕ ਬਾਲੀ।
ਆਹੋ, ਹੋ ਰਹੀ ਧੁੱਪ। ਪਤਾ ਤੇਰੀ ਇੱਕ ਜਰਾਬ ਇੱਥੇ ਡਿੱਗੀ, ਹੁਣ ਇੱਕ ਲੱਭਣੀ ਨਹੀਂ ਹੈਗੀ।
ਉਹ ਨਹੀਂ, ਮੇਰੇ ਅੰਦਰ ਆ।
ਇਹ ਤੇਰੀ ਹੈ, ਮੈਨੂੰ ਸਾਈਜ਼ ਤਾਂ ਪਤਾ ਏ।
ਲੈ, ਇਹ ਹੈਗੀ ਮੇਰੇ ਸਾਈਜ਼ ਦੀ ਦੂਜੀ ਸਕੂਲ ਦੀ।
ਤੂੰ ਮੰਨਦਾ ਹੀ ਨਹੀਂ ਹੈਗਾ ਜੀ। ਆ ਜਾ।
ਚਲੋ ਚਲੋ, ਹਾਂ ਬਈ, ਆ ਗਿਆ ਪੱਖੇ ਦਾ ਸਮਾਨ।
ਇੱਕ ਤੇਰੀ ਚੱਪਲ ਉਹ ਪਈ ਪੁੱਤ, ਇੱਕ ਉੱਥੇ ਤਾਂ ਨਹੀਂ ਪਈ?
ਕਿੱਥੇ ਆ?
ਹਾਂ,
ਦੇਖ ਲੈਣਾ। ਨਹੀਂ, ਇਹ ਤਾਂ ਉਹੀ ਹੈ।
ਇਹ ਉਹੀ ਹੈ।
ਹਾਂ, ਕਿਤੇ ਇਹਦੇ ਨੀਚਲੀ ਤਾਂ ਨਹੀਂ?
ਨਾ ਨਾ ਪੁੱਤ, ਇਹ ਨਹੀਂ ਹੈਗੀ। ਫਤਿਹ, ਅੱਜ ਦਾਲ ਬਣਾਉਣੀ ਆ।
ਨਿਕਲ ਜਾ। ਦਾਲ ਮਮਾ ਪਲੀਜ਼ ਬਣਾ ਦੋ, ਉਹ ਵੀ ਚੌਲਾਂ ਨਾਲ।
ਚੌਲਾਂ ਨਾਲ?
ਬਈ ਦਾਲ ਦੂਲ ਨਹੀਂ, ਕੜੀ ਬਣਾ ਦੋ ਜੇ ਬਣਾਉਣੀ ਚੱਜ ਨਾਲ।
ਪੁੱਤ, ਕੜੀ ਨੂੰ ਬਹੁਤ ਟਾਈਮ ਲੱਗੂਗਾ। ਟਾਈਮ ਤੇ ਦੇਖ ਲੈ ਕਿੰਨਾ ਹੋ ਗਿਆ ਖੰਡ।
ਜਾਂ ਫਿਰ ਏਦਾਂ ਕਰੋ, ਉਹ ਬਣਾ ਲਓ ਸ਼ਾਹੀ ਪਨੀਰ, ਸਹਿ ਪਨੀਰ ਬਣਾਓ ਸਹਿ।
ਲੈ, ਨੇੜੇ ਨਹੀਂ ਤੇੜੇ ਨਹੀਂ ਸ਼ਾਹੀ ਪਨੀਰ।
ਇਹ ਕੀ ਹੈ ਐਡਾ ਵੱਡਾ?
ਇਹ ਮੰਜਾ ਚੁੱਕਿਆ ਤਾਂ ਜਾਣਾ ਨਹੀਂ ਯਾਰ।
ਰਹਿਣ ਦੇ, ਇੱਥੇ ਇਕੱਠੀ ਕਰ, ਲੱਕ ਥੋੜੀ ਤੋੜਾਉਣਾ।
ਹੋਰ।
ਕੀ ਕਰੀਏ, ਇੰਨਾ ਪਤਾ ਭਾਰਿਆ ਕਿੰਨਾ।
ਮੀਂਹ ਵੀ ਤਾਂ ਨਹੀਂ ਆਉਂਦਾ ਮੈਨੂੰ ਲੱਗਦਾ ਯਾਰ।
ਮੱਖੀਆਂ ਇਹਦੇ ਵਿੱਚ ਮਣ ਮਣ ਪੱਕੀਆਂ ਮਰੀਆਂ ਨੇ। ਆਹ ਦੇਖੋ, ਮੈਂ ਮੱਖੀ ਮਰੀ ਜਾਂਦੀ ਜਾਂਦੀ ਆ।
ਮੱਖੀਆਂ ਤਾਂ ਪਤਾ ਨਹੀਂ ਕਿੱਥੋਂ ਆਈਆਂ ਪੁੱਤ ਇੰਨੀਆਂ।
ਆਸਮਾਨ ਚੱਕ ਕੇ ਉਧਰਲੇ ਬੰਨੇ ਪਿਆ।
ਅੰਮਾ, ਮੈਂ ਕਿੱਦਾਂ ਕਰਾਂ?
ਇੱਥੇ ਗੱਡੀ ਲੱਗੀ ਹੈ, ਕਿੱਥੇ ਰੱਖੇ ਬੰਦਾ ਜੇ ਮੰਜਾ ਘਸੀਟ ਕੇ ਰੱਖੇ ਵੀ ਤਾਂ।
ਬਸ ਪਿਆ ਰਹਿਣ ਦੇ ਇੱਥੇ ਹੀ, ਇੱਥੇ ਰੱਖ ਦੇ।
ਹੋਰ ਮੈਨੂੰ ਤਾਂ ਲੱਗਦਾ ਮੀਂਹ ਮੂੰਹ ਨਹੀਂ ਆਉਂਦਾ, ਊਂ ਹੀ ਹੈ ਮੌਸਮ।
ਲੈ ਤਾਂ ਉਹ ਹੋ ਰਹੀ ਧੁੰਦ।
ਹੈ ਧੁੰਦ ਤਾਂ ਪੁੱਤ ਧੂਏ ਕਰਕੇ ਆ।
ਉੱਤੇ। ਧੂੰਆਂ ਆਉਂਦਾ ਹੋਊਗਾ ਤਾਂ।
ਆਹ ਜਿਹੜੀ ਪਰਾਲੀਆਂ ਨੂੰ ਅੱਗ ਲਾਈ ਉਹਦੇ ਕਰਕੇ ਆ। ਹੋਰ ਰੱਬ ਦੇ ਰੰਗ, ਬੇਟੈਮਾ ਮੀਂਹ ਪੈ ਰਿਹਾ ਆ ਤੇ ਇੱਥੇ ਸਮਾਨ ਪਿਆ ਸੀ ਸਾਰਾ ਦੀਦੀ ਹੋਰਾਂ ਦਾ ਬਾਹਰੇ, ਤੇ ਹੁਣ ਇਹ ਤਰਪਾਲ ਨਾਲ ਢੱਕਿਆ। ਹੁਣ ਇਹ ਨਹੀਂ ਪਤਾ ਵੀ ਕਿੰਨਾ ਕੁ ਮੀਂਹ ਪੈਣਾ, ਕਿੰਨਾ ਕੁ ਨਹੀਂ। ਰੱਬ ਕਰੇ ਘੱਟ ਪਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਸਮਾਨ ਸਾਰਾ ਬਾਹਰੇ ਭਿੱਜ ਜਾਣਾ ਆ। ਪਤਾ ਨਹੀਂ ਕਿਹੜੇ ਮੌਸਮ ਦਾ ਮੀਂਹ ਪੈ ਰਿਹਾ। ਇੱਕ ਪਰ ਜਿਹੜਾ ਧੂੰਆਂ ਧਾੜ ਹੋਇਆ ਪਿਆ, ਉਹ ਮੌਸਮ ਬਿਲਕੁਲ ਸਾਫ਼ ਹੋ ਜਾਊਗਾ। ਤੇ ਹੁਣ ਆਪਾਂ ਬਣਾਉਂਦੇ ਆ ਰਾਤ ਦੀ ਰੋਟੀ। ਫਤਿਹ ਸਿੰਘ ਕਹਿ ਰਿਹਾ ਸੀਗਾ ਅੱਜ ਕੁਝ ਵਧੀਆ ਬਣਾ ਲਿਓ, ਕਹਿੰਦਾ ਪਹਿਲਾਂ ਕਹਿੰਦਾ ਕੜੀ, ਪਰ ਕੜੀ ਨੂੰ ਟਾਈਮ ਲੱਗ ਜਾਣਾ। ਸੋ ਹੁਣ ਕਹਿੰਦਾ ਕਿ ਦਾਲ ਰਾਈਸ। ਉਹਨੂੰ ਨਾ ਦਾਲ ਬਹੁਤ ਜ਼ਿਆਦਾ ਪਸੰਦ ਆ, ਉਹਦੇ ਪਾਪਾ ਨੂੰ ਵੀ ਦਾਲ ਬਹੁਤ ਪਸੰਦ ਹੈ ਤੇ ਫਤਿਹ ਨੂੰ ਵੀ ਦਾਲ ਬਹੁਤ ਪਸੰਦ ਹੈ। ਹੁਣ ਕਹਿੰਦਾ ਮੰਮਾ ਦਾਲ ਰਾਈਸ ਬਣਾ ਲਓ। ਤੇ ਹੁਣ ਆਪਾਂ ਲੱਗੇ ਆਪਣੇ ਪੁੱਤੂ ਦੀ ਡਿਮਾਂਡ ਪੂਰੀ ਕਰਨ, ਨਾਲ ਛੋਲਿਆਂ ਦੀ ਦਾਲ ਤੇ ਨਾਲ ਰਾਈਸ ਬਣਾਉਂਦੇ ਆ ਫਟਾਫਟ। ਵੈਸੇ ਵੀ ਨਾ ਲਾਈਟ ਜਿਹਾ ਖਾਣਾ ਟੇਸਟੀ ਲੱਗਦਾ ਹਨਾ ਖਾਣ ਦੇ ਵਿੱਚ। ਤੇ ਸਵੇਰੇ ਹੈਗੀ ਹੈ ਛੁੱਟੀ, ਪੁਰਬ ਦੀ ਛੁੱਟੀ ਹੈ ਆਪਾਂ ਨੂੰ ਸਭ ਨੂੰ। ਕੀ ਹੋਇਆ ਈ? ਓਏ ਗੁਗਨੀ, ਕੀ ਬਣਾਉਣਾ ਸੀ? ਆ ਜਾ। ਹਾਏ ਰੱਬਾ, ਬਾਹਰੇ ਮੀਂਹ ਦੇਖੋ ਕਿੰਨੀ। ਪਰਨੀ ਛੇਤੀ ਕਰ, ਛੇਤੀ ਕਰ, ਛੇਤੀ ਪੁੱਤ ਛੇਤੀ, ਗੱਡੀ ਬਾਹਰ ਕੱਢ। ਬੋਲਣਾ ਕੀ ਹੈ, ਮੀਂਹ ਦੇਖ ਲੈ ਕਿੰਨਾ ਆ ਗਿਆ। ਚਾਬੀ ਹੈ ਨਹੀਂ, ਬ੍ਰੇਕ ਲੱਗ ਜੇਗੀ ਪਿੱਛੇ ਬੁਲਟ ਹੈ। ਛੱਡਤੀ ਮੈਂ, ਬਿਨਾਂ ਉਹਦੇ ਤੋਂ ਲੈ ਕੇ ਜਾ ਰਿਹਾ। ਪਤਾ ਇੱਕ ਮਿੰਟ ਉਹ ਕਰਿਓ, ਸਟਾਪ ਕਰਿਓ। ਆ ਜਾ, 2 ਘੰਟੇ ਲਾ ਤੇ ਗੱਡੀ ਲਾਉਣ ਨੂੰ। ਫਤਿਹ ਅੱਜ ਮੈਂ ਮਿਕਸ ਦਾਲ ਬਣਾਈ ਹੈ ਤੇਰੇ ਲਈ। ਨੀਤ ਵੇਲੇ ਹੈ ਮੁੰਡਾ ਹੀ ਹੈ। ਬਾਹਰ ਨਿਕਲ, ਕਣਕ ਅੰਦਰ ਕਰਨੀ ਹੈ। ਸਾਰੀ ਤਰਪਾਲ ਪਾਣੀ ਨਾਲ ਭਰ ਗਈ ਹੈ। ਕਣਕ ਅੰਦਰ ਕਰਨੀ, ਤਰਪਾਲ ਪਾਣੀ ਨਾਲ ਭਰ ਗਈ ਸਾਰੀ। ਚੁੱਕ ਲਾਂਗੇ, ਬੜੀ ਭਾਰੀ ਹੈ।
ਉਹਨਾਂ ਨੂੰ ਬੁਲਾਓ ਨਾ ਹੁਣ, ਆਪਣੀ ਇਕੱਲੀ ਥੋੜੀ ਹੈ।
ਚਲੋ ਕਰ ਕੋ ਕਣਕ।
ਉਹ ਤੇਰੀ ਖਾਤੋਂ ਡੀਕਦੀ ਕਰਨਾ ਆ ਵਾਈਪਰ ਚੱਕ।
ਪਹਿਲਾਂ ਇੱਕ ਸਾਈਡ ਤੋਂ ਕਰ ਲਓ ਸਾਫ ਇੱਧਰ।
ਕਰਨ ਦਈ ਆ ਮੈਂ ਉਦੋਂ ਵੀ ਚੱਲ ਇੱਕੋ ਪਾਸੇ ਮੈਂ ਕਰ ਲੈਣੀ ਆ।
ਏਦਾਂ ਹੀ ਢੱਕੀ ਢਕਾਈ ਕਰ ਲੈ ਇੱਧਰ।
ਜਦ ਪਤਾ ਮੌਸਮ ਖਰਾਬ ਹੈ, ਉਦੋਂ ਨਾਲ ਲੱਗ ਕੇ ਕਰਾ ਦਿਓ।
ਚਲੋ ਹੋਰ।
ਦੇਖੋ, ਚੱਕਿਆ ਜਾਣਾ ਕੱਲੇ ਕੋਲ।
ਹਾਏ ਹਾਏ, ਇਹ ਬੜਾ ਹੀ ਭਾਰਾ ਮੰਜਾ ਤੇ।
ਚੱਕੋ।
ਇਧਰੋਂ ਹੋਰ ਭਾਰਾ ਹੋ ਗਿਆ।
ਨਾ ਹੈ ਨਹੀਂ ਚੁੱਕਿਆ ਜਾਂਦਾ।
ਹਿੱਲਿਆ ਨਹੀਂ ਜਾ ਰਿਹਾ ਇਧਰੋਂ ਤਾਂ।
ਇਹ ਪੈਰ ਤੇ ਨਾ ਰੱਖਾ, ਪੈਰ ਪਰੇ ਕਰ ਲਓ ਤੁਸੀਂ।
ਪੈਰ ਪਿੱਛੇ, ਪੈਰ ਪੈਰ ਰਹਿਣ ਦੇ ਇੱਥੇ ਤਰਪਾਲ ਲਓ।
ਸਾਈਡ ਸਾਈਡ ਤੇ।
ਉਹਦਾ ਮੋਢਾ ਦੁਖਦਾ ਅੱਗੇ ਹੀ। ਉੱਤੇ ਦੇ ਦੇ ਤਰਪਾਲ, ਭੇਜਦਾ ਭੇਜਦਾ
ਕਿੰਨਾ ਕੁ ਭਾਰੀ?
ਕੱਲ ਨੂੰ ਯਾਰ ਜੇ ਮੀਂਹ ਜ਼ਿਆਦਾ ਆ ਗਿਆ ਤਾਂ ਖਰਾਬ ਹੋ
ਰੁਕ ਜਾਊ।
ਹੋਰ ਅੰਮਾ।
ਜਾਊ, ਕੀ ਫਾਇਦਾ। ਹਾਂ ਉੱਤੇ
ਕਿੰਨਾ ਕੁ ਭਾਰੀ ਸਾਈਡ ਤੇ?
ਬਹੁਤ ਭਾਰੀ ਹੈ, ਨਹੀਂ ਤਾਂ ਹਿਲਦਾ ਵੀ ਨਹੀਂ।
ਲੈ।
ਤੂੰ ਇਧਰੋਂ ਚੁੱਕਦਾ ਤੇ ਉਧਰੋਂ ਭਾਰਾ ਹੋ ਜਾਣਾ ਹੁਣ।
ਹੁਣ ਉਧਰ ਚੱਕਿਆ, ਹੁਣ ਚੱਕਿਆ ਤਾਂ ਗਿਆ।
ਫਤਿਹ, ਪਰੇ ਹੋ ਜਾ।
ਇੱਕ ਮਿੰਟ ਖੜ ਜਾ ਮੰਮੀ, ਤੁਸੀਂ ਛੱਡ ਦੋ, ਕਿਤੇ ਹੋਰ ਮੀਂਹ ਚ ਡਿੱਗੋਗੇ।
ਥੱਲੇ ਚੱਕ ਚੱਕ ਨਾ ਪੈ ਜਾਏ ਥੱਲੇ।
ਉਹ ਤਾਂ ਪੈਣੀ ਵੀ ਨਹੀਂ।
ਗਾਣਾ ਚੱਕਿਆ ਜਾਣਾ ਐਵੇਂ।
ਕਿੰਨੀ ਸਲੋ
ਜ਼ੋਰ ਲੱਗ ਰਿਹਾ ਜੀ ਸਾਰਿਆਂ ਦਾ।
ਲਾ ਲਿਆ ਮੰਮੀ ਨਾਲ ਲਾ ਲਿਆ ਮਾਤਾ ਨੂੰ।
ਮੋਤੀ ਆ।
ਆਇਓ ਮਾੜੇ ਇੱਧਰ।
ਨਾ ਉਹ ਬੰਬੇ, ਕੀ ਹੋ ਗਿਆ ਤੁਹਾਨੂੰ? ਤੁਸੀਂ ਕਿਸ ਨਹੀਂ ਰਹਿ ਪਏ। ਹਲੋ ਜੀ, ਟਰਾਲਾ ਵੀ ਆ ਗਿਆ ਸਾਈਡ ਤੇ।
ਵੇਖਿਓ ਪੈਰ ਪੂਰ ਨਾ
ਉਹ ਨਾ, ਉਹ ਨਾ, ਉਹ ਬੰਬੇ, ਕੀ ਹੋ ਗਿਆ ਤੁਹਾਨੂੰ?
ਕੀ ਨਾ
ਤੁਸੀਂ ਮੈਂ ਫੜਿਆ ਨਹੀਂ ਜਾਂਦਾ ਵੀ ਤੁਸੀਂ ਕਿਤੋਂ ਨਹੀਂ ਰਹਿ ਪਏ।
ਉਹ।
ਹਾਏ, ਮੀਂਹ ਦੇਖੋ ਕਿਵੇਂ ਡਿੱਗ ਰਿਹਾ ਏ, ਐਂ ਲੱਗ ਰਿਹਾ ਜਿਵੇਂ ਇੱਥੇ ਫੁਹਾਰਾ ਲੱਗਾ ਹੁੰਦਾ। ਮੈਂ ਦੀਦੀ ਨੂੰ ਕਹਿ ਰਹੀ ਕਿ ਭਈਆਂ ਨੂੰ ਮੰਗਾ ਕੇ ਸਮਾਨ ਅੰਦਰ ਰਖਵਾ ਲਈਏ, ਜੇ ਭਿੱਜ ਗਏ ਨਾ ਬੈੱਡ ਖਰਾਬ ਹੋ ਜਾਣੇ ਨੇ। ਕੀ ਪੁੱਛਣਾ ਸੀ ਫਤਿਹ?
ਕੈ ਫੋਟੋ ਵੀ ਨਾ ਕਹਿਣਾ।
ਕਾਈ ਛੋਟ ਵਾਲੀ ਤੇ ਮੇਰੇ ਕੋਲ ਆ ਜਾਣਾ।
ਫਤਿਹ, ਫਤਿਹ, ਕੀ ਪੁੱਛਣਾ ਸੀ? ਕਾਹਦਾ ਜਵਾਬ ਦੇਣਾ ਕਾਹਲੀ ਕਾਹਲੀ ਦੱਸੋ।
ਕੀ ਪਰਨੀਤ ਦਾ ਬਰਥਡੇ ਆਊਗਾ ਕੱਲ।
ਕੀ ਪੁੱਛਣਾ ਸੀ? ਅੱਛਾ ਹਾਂ ਸੱਚ, ਕੱਲ ਤਾਂ ਪਰਨੀਤ ਦਾ ਬਰਥਡੇ ਆ। ਸਾਰੇ ਜਾਣੇ ਪਰਨੀਤ ਨੂੰ ਬਰਥਡੇ ਵਿਸ਼ ਕਰਿਓ। ਅੱਜ ਮੈਂ ਦਾਲ ਸੋਚੀ ਸੀ ਵੀ ਬਣਾਣੀ, ਕਿਹੜੀ ਹੁੰਦੀ ਪੰਜ ਰਤਨ ਦਾਲ। ਪੰਜ ਰਤਨ ਕੋਲ ਹੀ ਗਏ, ਪਤਾ ਹੀ ਨਹੀਂ ਲੱਗਿਆ ਪੰਜ ਰਤਨਾਂ 'ਚ।
ਪੰਜ ਰਤਨ ਦਿਖਣੇ ਹੁੰਦੇ।
ਪੰਜ ਰਤਨਾਂ 'ਚ ਇੱਕ ਰਤਨ ਨਹੀਂ ਲੱਭਿਆ। ਪੰਜ ਰਤਨ ਮੂੰਗੀ ਮਸਰੀ ਸੀਗੀ ਦੋ, ਮਤਲਬ ਇਹ ਹੋ ਗਈ, ਇੱਕ ਅਰਹਰ ਦੀ ਸੀਗੀ, ਠੀਕ ਹੈ, ਇੱਕ ਇਹ ਹੋ ਗਈ, ਇੱਕ ਸਾਬਤ ਮਸਰਾਂ ਦੀ ਸੀਗੀ। ਪੰਜ ਵੀ ਨਹੀਂ, ਚਾਰ ਹੀ ਰਤਨ ਸੀਗੀ ਉਹ। ਮੈਂ ਕਿ ਚੱਲ ਮਿਕਸ ਕਰਕੇ ਬਣਾ ਲੈਂਦੀ ਹਾਂ ਦਾਲ।
ਮੂੰਗੀ ਮਸਰੀ ਤਾਂ ਹਰ ਹਰ ਦਾ ਸੇਮ ਕੰਬੀਨੇਸ਼ਨ ਤੇ ਗੱਲ ਦੇਣੀ ਇੱਕੋ ਸੀਟੀ ਤੇ।
ਹਾਂ ਵੀ ਉਹ ਤੇ ਮਿੰਟਾਂ 'ਚ ਹੀ ਨਾ ਗਲ ਜਾਂਦੇ ਨੇ।
ਸਾਬਤ ਮਸਰ ਤਾਂ ਚਾਰ ਪੰਜ ਸੀਟੀਆਂ ਲੱਗਦੀਆਂ।
ਤੇ ਉਹ ਸਿਰਫ ਇੱਕ ਦਾਲ ਕਰਕੇ ਸਾਰਾ, ਉਹ ਕਹਿੰਦੇ ਇੱਕ ਬੰਦਾ ਗਲਤ ਹੋਵੇ ਨਾ ਸਾਰਿਆਂ ਦਾ ਕੰਮ ਖਰਾਬ ਹੁੰਦਾ, ਉਹੀ ਗੱਲ ਹੋ ਗਈ ਅੱਜ। ਇੱਕ ਦਾਲ ਕਰਕੇ ਮੈਨੂੰ ਜ਼ਿਆਦਾ। ਕੀ ਹੋ ਗਿਆ? ਕੀ ਪਲਟ ਗਿਆ?
ਖੜਾ
ਕੋਈ ਪੁੱਠੇ ਪੰਗੇ ਨਾ ਲਓ। ਤੇ ਦਾਲ ਉਹ ਚਲੋ ਬਣੀ ਤਾਂ ਵਧੀਆ ਹੈ, ਪਰ ਥੋੜੀ ਮਿਕਸ ਜੀ ਉਹ ਜ਼ਿਆਦਾ ਹੋ ਗਈ। ਤੇ ਹੁਣ ਚੌਲ ਆਪਣੇ ਬਣ ਗਏ, ਪਰ ਅੱਧੇ ਬੰਦਿਆਂ ਨੇ ਰੋਟੀਆਂ ਖਾ ਲਈਆਂ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਤਸਲਾ ਭਰ ਕੇ ਚੌਲਾਂ ਦਾ ਬਣਾਤਾ ਏ ਤੇ ਨਾਲੇ ਰੋਟੀਆਂ ਖਾਈ ਜਾ ਰਹੇ ਨੇ। ਟਾਈਮ ਹੋ ਗਿਆ 7:15 ਵਜੇ ਦਾ, 7:15 ਹੀ ਹੋਇਆ ਨਾ? ਹਾਂ, 7:15 ਹੋ ਗਏ ਤੇ ਹੁਣ ਸਾਡੀ ਰੋਟੀ ਰੈਡੀ ਹੋਈ ਹੈ ਤੇ ਹੁਣ ਅਸੀਂ ਰੋਟੀ ਖਾਣੀ। ਸਾਡੀ ਬੱਤੀ ਖਰਾਬ, ਬੱਤੀ ਖਰਾਬ ਨਹੀਂ, ਬੱਤੀ ਬੰਦ ਹੋ ਗਈ ਮੀਂਹ ਕਰਕੇ। ਸੋਨੂੰ ਹੁਣ ਵੀ ਮੀਂਹ ਹਟਿਆ, ਹੁਣ ਵੀ ਮੌਕਾ ਹੈਗਾ ਹੀ।
ਉਹ ਰੋਟੀ ਬਣਾ ਰਹੀ ਮੈਂ ਘਰੇ ਉਹ ਆਪਣੇ ਬੰਦੇ ਲੱਗਣਗੇ ਤੇ ਲੋਕਾਂ ਨੂੰ ਮੈਂ ਲਾਵਾਂ।
ਸਾਰੀ ਰਾਤ ਨੀਂਦ ਨਹੀਂ ਹੋਣੀ। ਬੱਬਲੂ ਉਹਨਾਂ ਨੂੰ ਕਹਿ ਜ਼ਿਆਦਾ ਨਹੀਂ ਹੈਗਾ, ਦੋ ਬੈੱਡ ਨੇ, ਉਹਨਾਂ ਨੂੰ ਕਹਿ ਚੁੱਕ ਕੇ ਇੱਥੇ ਹੇਠ ਤੇ ਰੱਖ ਦੋ, ਬਸ ਕੰਮ ਨਿਬੜ ਜਾਣਾ। ਕਿਉਂਕਿ ਮੀਂਹ ਨਾ ਇੰਨੀ ਤੇਜ਼ ਆਉਣ ਡਿਆ ਸੀ ਨਾ ਬਾਹਰ, ਹੁਣ ਆਹ ਮੀਂਹ ਨੇ ਦੇਖਿਓ ਦੋ ਫਾਇਦੇ ਨੇ ਆ ਮੀਂਹ ਦੇ, ਨਾਲੇ ਤਾਂ ਮੌਸਮ ਸਾਫ਼ ਹੋਊਗਾ, ਪਰ ਦੂਜਾ ਇਹ ਕਿ ਠੰਡ ਹੁਣ ਵਧੂਗੀ ਇਸ ਮੀਂਹ ਤੋਂ ਬਾਅਦ।
ਹਾਂ, ਮੈਂ ਤਾਂ ਕਮਰੇ 'ਚ ਹੀ ਲਵਾ ਲੈਣੀ।
ਪਰ ਜਿਹੜਾ ਧੂੰਆਂ ਧਾੜ ਵਾਲਾ ਮੌਸਮ ਸੀ ਨਾ, ਇਹ ਸੈੱਟ ਹੋ ਜਾਊਗਾ, ਕਿਉਂਕਿ ਪਰਾਲੀਆਂ ਨੂੰ ਅੱਗ ਲਾਉਣ ਕਰਕੇ ਮੌਸਮ ਇੰਨਾ ਗੰਦਾ ਹੋਇਆ ਪਿਆ ਨਾ, ਸਾਹ ਵੀ ਲੈਣਾ ਔਖਾ ਹੋਇਆ ਪਿਆ ਏ। ਪਤਾ ਨਹੀਂ ਕੀ ਫਤਿਹ ਨੂੰ ਵਿਆਹ ਰਚਿਆ ਏ। ਜੀ ਆਪਣਾ ਕੰਫਰਟ ਫੂਡ ਰੈਡੀ ਹੈ ਤੇ ਮੇਰੇ ਗੁੱਗੂ ਦਾ ਫੇਵਰੇਟ ਖਾਣਾ ਹੈ। ਤੁਹਾਨੂੰ ਕਿੱਦਾਂ ਲੱਗ ਰਿਹਾ, ਮਜ਼ਾ ਆ ਰਿਹਾ ਹੁਣ? ਹੈਂਡ ਨਾਲ ਖਾਣੇ ਆ ਕਿ ਸਪੂਨ ਨਾਲ ਖਾਣੇ ਆ?
ਸਪੂਨ।
ਸਪੂਨ ਨਾਲ ਖਾਣੇ ਆ? ਸਪੂਨ ਨਾਲ ਹੀ ਖਾਣੇ ਆ ਹਨਾ। ਵੈਸੇ ਜੀ ਤਾਂ ਕਰ ਰਿਹਾ ਕਿ ਹੈਂਡ ਨਾਲ ਖਾਈਏ, ਪਰ ਫਿਰ ਹੈਂਡ ਗੰਦੇ ਹੋ ਜਾਣੇ ਆ ਹਨਾ। ਚਲੋ ਜੀ, ਫਾਈਨਲੀ ਖਾਣਾ ਸਾਡਾ ਰੈਡੀ ਹੈ ਤੇ ਮੀਂਹ ਥੋੜੀ ਦੇਰ ਹੁਣ ਹੋ ਗਿਆ ਬੰਦ ਤੇ ਅੱਜ ਮੀਂਹ ਨੇ ਪੂਰੀ ਝੁੱਟੀ ਲਾਈ, ਮੰਮੀ ਕਹਿੰਦੀ ਹੁੰਦੀ ਝੁੱਟੀ ਲਾਈ। ਫਤਿਹ, ਇੱਕ ਨੰਬਰ ਤੇ ਫੈਨ ਔਨ ਕਰ ਦੋ, ਗਰਮੀ ਲੱਗ ਰਹੀ ਹੈ ਨਾ।
ਹਾਂ,
ਤੇ ਹੁਣ ਅਸੀਂ ਦੋਨਾਂ ਜਣਿਆਂ ਨੇ, ਮਾਂ ਪੁੱਤਾਂ ਨੇ ਬਹਿ ਕੇ ਆਰਾਮ ਦੇ ਨਾਲ ਰੋਟੀ ਖਾਣੀ ਹੈ।
ਚੱਕਰ ਹੀ ਆਈ ਜਾਂਦੇ ਨੇ।
ਚੱਕਰ ਆਏ ਜਾਂਦੇ ਨੇ, ਜਿਹੜੇ ਹਿਸਾਬ ਨਾਲ ਆਪਾਂ ਘੁੰਮਣ ਘੇਰੀਆਂ ਕਦੀ ਇੱਧਰ ਕਦੀ ਉੱਧਰ, ਤੇ ਚੱਕਰ ਹੀ ਆਉਣੇ ਨੇ। ਹੈਂਡ ਵਾਸ਼ ਕਰ ਲੈ, ਹੈਂਡ ਵਾਸ਼ ਕਰ ਲੈ, ਹੈਂਡ ਵਾਸ਼ ਕਰ ਲੈ।
ਮੈਂ ਡਾਂਸ ਕਰਾਂ ਪਹਾੜ ਚੱਕਰ 'ਚ। ਹਾਂ, ਉਹ ਡਾਂਸ ਚੱਕਰ ਚੱਕਰ 'ਚ ਡਾਂਸ ਕਰ ਰਿਹਾ।
ਆਹ ਦੇਖ, ਆਹ ਦੇਖ। ਚਲੋ ਵਲੌਗ ਐਂਡ ਕਰੋ, ਫਿਰ ਆਪਾਂ ਰੋਟੀ ਖਾਈਏ ਆਰਾਮ ਦੇ ਨਾਲ ਬਹਿ ਕੇ, ਜਿੱਦਾਂ ਤੁਸੀਂ ਪਹਿਲਾਂ ਕਰਦੇ ਹੁੰਦੇ ਸੀਗੇ।
ਅੱਜ ਦਾ ਵਲੌਗ ਅਸੀਂ ਉਰੋਂ ਐਂਡ ਕਰਦੇ ਹਾਂ।
ਚੌਂਕੜੀ ਮਾਰ ਕੇ ਬਹਿ ਜਾਓ।
ਤੇ
ਸਾਰਿਆਂ ਨੂੰ ਹੈਪੀ ਗੁਰਪੁਰਬ ਵੀ ਬੋਲੋ।
ਕੱਲ ਹੈ ਗੁਰੂ, ਕੱਲ ਬੋਲਣਾ ਹੈ, ਅੱਜ ਹੀ ਨਹੀਂ ਬੋਲਣਾ।
ਹਾਂ ਤੇ ਬੋਲੋ ਨਾ ਫਿਰ ਤੁਸੀਂ ਸਭ ਕੱਲ ਬੋਲਣਾ, ਠੀਕ ਹੈ, ਚਲੋ।
ਚਲੋ ਅੱਜ ਦਾ ਵਲੌਗ ਅਸੀਂ ਉਰੋਂ ਹੀ ਐਂਡ ਕਰਦੇ ਹਾਂ, ਉਰੋਂ ਆਪਣੇ ਕਮਰੇ ਚੋਂ।
ਅੱਛਾ,
ਚਲੋ ਫਿਰ ਟਕ ਟਕ ਪਿਆਰ ਭਰੀ ਸਤਿ ਸ੍ਰੀ ਅਕਾਲ।
ਫੈਨ ਦੋ ਨੰਬਰ ਤੇ ਲਾਓ, ਇੱਕ ਚ ਤੇ ਹਵਾ ਹੀ ਨਹੀਂ ਆ ਰਹੀ। ਪਾਰਟੀ ਕਿੱਥੇ ਦੇ ਰਹੇ ਹੋ ਫਤਿਹ?
ਪਾਰਟੀ ਤਾਂ ਇਹਨਾਂ ਨੇ ਉੱਥੇ ਦੇਣੀ ਆਊਟਲੈਟ।
ਓਏ
ਅੱਛਾ,
ਆਊਟਲੈਟ ਮੈਂ ਸਾਰੇ ਬਾਬੇ ਲੈ ਜਾਓ, ਠੀਕ ਹੈ ਫਿਰ।
ਨੇੜੇ ਨਹੀਂ, ਆਊਟਲੈਟ ਤੋਂ ਥੱਲੇ,
ਫਿਰ ਉੱਥੇ ਉਹ ਚੀਜ਼ ਕਾਲੀ ਥੋੜੀ ਥੋੜੀ ਆ ਫਟ ਫਟ ਫਟ।
ਤੈਨੂੰ ਕਿਹਨੇ ਕਿਹਾ ਵੀ ਆਊਟਲੈਟ 'ਚ ਪਾਰਟੀ ਦੇਣੀ? ਕਿਉਂ ਐਡੇ ਗਿਆ ਪਰ ਹੀ ਜ਼ਿਆਦੇ ਆ।
ਨਹੀਂ, ਪਰ ਦੀ ਪਾਰਟੀ ਦੇਣੀ ਹੈ ਫਿਰ KFC।
ਹੂੰ।
ਆਊਟਲੈਟ ਤੋਂ ਥੱਲੇ ਗੱਲ ਨਹੀਂ ਕਰਦਾ।
ਹਾਂ, ਪੈਸੇ ਤੂੰ ਲਾਏਗਾ, ਪੈਸੇ ਤੂੰ ਲਾਏਗਾ, ਪੈਸੇ ਤੂੰ ਲਾਏਗਾ, ਖਰਚਾ ਕਰੇਗਾ।
ਉਹਦਾ ਕਰੋ ਕਿ ਇਹਦੇ ਇੱਕ ਉੱਤੇ ਅਲੱਗ ਪੀਜ਼ਾ ਬਣਾ
ਫਤਿਹ ਕਿਆ ਕਰ ਦਾਂਗਾ, ਫਤਿਹ ਕਿਆ ਕਰ ਦਾਂਗਾ।
ਹੱਥ। ਆਏ।
ਚਟਣਾ।
ਓਏ ਗੰਦਾ ਬੱਚਾ।